ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਜੀ ਇੱਕ ਹੋਰ ਨਵਾਂ ਰਿਸ਼ਤਾ। ਏਰੀਆ ਜੀ ਲੜਕੀ ਦਾ ਗਿੱਦੜਬਾਹਾ ਲੋਕਲ ਹੀ ਹੈ ਜੀ ਇਹ। ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਗੋਤ ਹੈ ਜੀ ਇਹਨਾਂ ਦਾ ਗਿੱਲ ਤੇ ਲੜਕੀ ਦਾ ਜਨਮ ਹੈ ਜੀ ਅਠਾਈ ਨੌਂ ਨੱਬੇ। ਹਾਈਟ ਹੈ ਜੀ ਪੰਜ ਫੁੱਟ ਤਿੰਨ ਇੰਚ। ਸਟੱਡੀ ਕੀਤੀ ਹੈ ਬੀਏ ਤੇ ਐਮਏ ਜੀ। ਦੋ ਭੈਣ ਭਰਾ ਨੇ, ਭਰਾ ਮੈਰਿਡ ਹੈ ਤੇ ਇੰਗਲੈਂਡ ਹੈ ਜੀ। ਇਹ ਲੜਕੀ ਕੈਨੇਡਾ ਦੇ ਵਿੱਚ ਪੀਆਰ ਹੈ। ਲੜਕੀ ਇਹ ਤਲਾਕਸ਼ੁਦਾ ਹੈ ਜੀ ਤੇ ਇਹਨਾਂ ਕੋਲ ਇੱਕ ਬੇਟੀ ਹੈ ਜੀ ਸਾਢੇ ਛੇ ਸਾਲਾਂ ਦੀ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੋ ਕਿ ਕੈਨੇਡਾ ਦੇ ਵਿੱਚ ਪੀਆਰ ਹੋਵੇ ਜੀ ਤੇ ਲੜਕੇ ਨੂੰ ਜ਼ਮੀਨ ਦਸ ਬਾਰਾਂ ਕਿੱਲਿਆਂ ਤੱਕ ਆਉਂਦੀ ਹੋਵੇ। ਪਹਿਲ ਦਿੰਦੇ ਏਰੀਆ ਬਠਿੰਡਾ ਤੇ ਗਿੱਦੜਬਾਹੇ ਨੂੰ ਜੀ। ਜਿਸ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਦੇ ਵਿੱਚ ਲੜਕੀ ਦੇ ਘਰ ਦਾ ਨੰਬਰ ਹੈ ਜੀ, ਨੰਬਰ ਹੈ ਜੀ ਸੱਤ ਸੌ ਸਤਾਨਵੇਂ ਪੰਤਾਲੀ ਪੰਜ ਸੌ ਚੌਂਹਠ ਜੀ। ਇੱਕ ਵਾਰੀ ਫੇਰ ਨੋਟ ਕਰ ਲਓ, ਸੱਤ ਜ਼ੀਰੋ ਜ਼ੀਰੋ ਨੌ ਸੱਤ ਚਾਰ ਪੰਜ ਪੰਜ ਛੇ ਚਾਰ ਜੀ। ਧੰਨਵਾਦ ਜੀ।